ਅ, ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸੈਸ਼ਨ ਦੋ ਹਜ਼ਾਰ ਪੱਚੀ-ਛੱਬੀ ਲਈ ਬਦਲੀਆਂ ਦਾ ਪੋਰਟਲ ਈ ਪੰਜਾਬ ਸਕੂਲਸ ਛੇ ਜੂਨ ਤੋਂ ਓਪਨ ਹੋ ਚੁੱਕਾ ਹੈ। ਬਦਲੀ ਨੂੰ ਅਪਲਾਈ ਕਰਨ ਦੇ ਸਟੈਪ ਅਸੀਂ ਇਸ ਵੀਡੀਓ ਵਿੱਚ ਆਪ ਜੀ ਨੂੰ ਦੱਸਾਂਗੇ। ਸਭ ਤੋਂ ਪਹਿਲਾਂ ਤੁਸੀਂ ਆਪਣੇ ਈ ਪੰਜਾਬ ਦਾ ਸਟਾਫ ਲੌਗਇਨ ਵਿੱਚ ਜਾ ਕੇ ਆਪਣੀ ਪਰਸਨਲ ਆਈਡੀ ਨੂੰ ਲੌਗਇਨ ਕਰ ਲੈਣਾ। ਉਸ ਤੋਂ ਬਾਅਦ ਅਪਲਾਈ ਤੇ ਕਲਿੱਕ ਕਰਨਾ ਹੈ। ਅਪਲਾਈ ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਸਭ ਤੋਂ ਲਾਸਟ ਆਪਸ਼ਨ ਦੇਖੋਗੇ, ਟ੍ਰਾਂਸਫਰਸ। ਇਹਦੇ ਵਿੱਚ ਤੁਸੀਂ ਪਹਿਲੇ ਆਪਸ਼ਨ ਤੇ ਅਪਲਾਈ ਫॉर ਟ੍ਰਾਂਸਫਰ ਤੇ ਕਲਿੱਕ ਕਰਨਾ ਹੈ। ਅਪਲਾਈ ਫॉर ਟ੍ਰਾਂਸਫਰ ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਕੋਲ ਟ੍ਰਾਂਸਫਰ ਦਾ ਮੋਡਿਊਲ ਓਪਨ ਹੋ ਜਾਵੇਗਾ। ਟ੍ਰਾਂਸਫਰ ਮੋਡਿਊਲ ਓਪਨ ਹੋਣ ਤੋਂ ਬਾਅਦ ਤੁਹਾਨੂੰ ਕੁਝ ਇਸ ਤਰ੍ਹਾਂ ਦਾ ਨਜ਼ਰ ਆਵੇਗਾ, ਜਿਸ ਵਿੱਚ ਪਹਿਲਾ option general details, results, service record, upload document, unlock transfer application and approve data। ਸਭ ਤੋਂ ਪਹਿਲਾਂ ਤੁਸੀਂ ਇਸ ਵਿੱਚ ਆਪਣੀ ਜਨਰਲ ਡਿਟੇਲ ਤੇ ਫਿਲ ਕਰ ਕਲਿੱਕ ਕਰਨਾ ਹੈ ਅਤੇ ਆਪਣੀ ਸਾਰੀ ਜਨਰਲ ਡਿਟੇਲ, ਜਿਹੜੀ ਕਿ ਤੁਹਾਡੀ ਡੇਟ ਆਫ ਜੁਆਇਨਿੰਗ ਜਿਸ ਵਿੱਚ ਆਏਗੀ, ਕੋਈ ਤੁਹਾਡੇ 'ਚ ਸਪੈਸ਼ਲ ਕੇਸ ਬਣਦਾ ਤਾਂ ਉਸ ਦੇ ਅਕੋਰਡਿੰਗ ਇਹਦੇ ਵਿੱਚ ਤੁਸੀਂ ਜੋ ਵੀ ਡਾਟਾ ਫਿਲ ਕਰਨਾ ਹੈ। ਉਸ ਤੋਂ ਬਾਅਦ ਨੈਕਸਟ ਟੈਬ ਰਿਜ਼ਲਟ। ਰਿਜ਼ਲਟ ਵਿੱਚ ਤੁਸੀਂ ਆਪਣੇ ਪਿਛਲੇ ਪੰਜ ਸਾਲਾਂ ਦੇ ਰਿਜ਼ਲਟ ਜੋ ਤੁਹਾਨੂੰ ਆਏ ਨੇ ਤੁਹਾਡੇ ਬੋਰਡ ਦੇ, ਉਹ ਇੱਥੇ ਫਿਲ ਕਰਨੇ ਨੇ, ਜਾਂ ਤੁਸੀਂ ਕਹਿ ਸਕਦੇ ਹੋ ਕਿ ਜਿਹੜੇ ਰਿਜ਼ਲਟ ਤੁਸੀਂ A C R ਦੇ ਵਿੱਚ ਪਿਛਲੇ ਪੰਜ ਸਾਲਾਂ ਵਿੱਚ ਫਿਲ ਕੀਤੇ ਨੇ, ਉਹਦੇ ਮਾਰਕਸ ਤੁਸੀਂ ਇੱਥੇ ਫਿਲ ਕਰਨੇ ਨੇ। ਤੀਸਰੇ ਆਪਸ਼ਨ ਸਰਵਿਸ ਰਿਕਾਰਡ ਵਿੱਚ ਤੁਸੀਂ ਆਪਣੀ ਸਰਵਿਸ ਫਿਲ ਕਰਨੀ ਹੈ ਕਿ ਅੱਜ ਤੱਕ ਤੁਸੀਂ ਕਿਸ ਕਿਸ ਸਕੂਲ ਵਿੱਚ ਕਿਸ ਕਿਸ ਪੀਰੀਅਡ 'ਚ ਜੌਬ ਕੀਤੀ ਹੈ। ਉਹ ਟਿਲ ਡੇਟ ਅੱਜ ਤੱਕ ਦੀ ਤੁਸੀਂ ਇਹ ਸਾਰੀ ਡਿਟੇਲ ਇਸ ਵਿੱਚ ਫਿਲ ਕਰਨੀ ਹੈ। ਅਗਰ ਇਸ ਵਿੱਚ ਤੁਸੀਂ ਕੋਈ ਵੀ ਦਿਨ ਸਕਿਪ ਕਰਦੇ ਹੋ ਤਾਂ ਤੁਹਾਡਾ ਡਾਟਾ ਮਿਸਮੈਚ ਆ ਜਾਵੇਗਾ। ਇਸ ਕਰਕੇ ਤੁਹਾਡੀ ਸਰਵਿਸ ਵਿੱਚ ਬ੍ਰੇਕ ਨਹੀਂ ਕਾਊਂਟ ਹੋਣੀ ਚਾਹੀਦੀ, ਬ੍ਰੇਕ ਨਹੀਂ ਆਉਣੀ ਚਾਹੀਦੀ। Fourth one, upload document। Upload document ਉਦੋਂ ਹੀ ਹੋਣਗੇ ਜਦੋਂ ਤੁਹਾਡਾ ਕੋਈ ਸਪੈਸ਼ਲ ਕੇਸ ਹੋਵੇਗਾ, ਕੋਈ ਡਿਸੀਜ਼ ਕੋਈ ਡਿਸੀਜ਼ ਹੋਵੇਗੀ ਜਾਂ ਡਿਵੋਰਸ ਦਾ ਹੋਵੇਗਾ, ਅਦਰ ਮਤਲਬ ਕਿ ਜੋ ਵੀ ਤੁਹਾਡਾ ਸਪੈਸ਼ਲ ਕੇਸ ਬਣਦਾ ਹੋਏਗਾ, ਉਸ ਅਕੋਰਡਿੰਗ ਤੁਸੀਂ ਇੱਥੇ ਡਾਕੂਮੈਂਟ ਵੀ ਅਪਲੋਡ ਕਰਨੇ ਹਨ। ਉਸ ਤੋਂ ਅੱਗੇ ਹੈ ਅਨਲੌਕ ਐਪਲੀਕੇਸ਼ਨ। ਅਨਲੌਕ ਐਪਲੀਕੇਸ਼ਨ ਤੁਸੀਂ ਉਦੋਂ ਹੀ ਕਰ ਸਕਦੇ ਹੋ ਉਸ ਤੋਂ ਜੇਕਰ ਤੁਸੀਂ ਐਪਲੀਕੇਸ਼ਨ ਨੂੰ ਅਪਰੂਵ ਕਰ ਚੁੱਕੇ ਹੋ। ਸਭ ਤੋਂ ਪਹਿਲਾਂ ਜੇ ਤੁਸੀਂ ਅਪਰੂਵ ਤੇ ਕਲਿੱਕ ਕਰੋਗੇ ਤਾਂ ਅਪਰੂਵ ਤੇ ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਕੁਝ ਇਸ ਤਰ੍ਹਾਂ ਨਜ਼ਰ ਆਵੇਗਾ। ਇਸ ਤਰ੍ਹਾਂ ਨਜ਼ਰ ਆਵੇਗਾ। ਤੁਸੀਂ ਦੇਖੋਗੇ general detail filled, result filled, service record filled। ਇੱਥੇ ਤੁਹਾਨੂੰ ਅਪਲੋਡ ਡਾਕੂਮੈਂਟ ਨਜ਼ਰ ਨਹੀਂ ਆਉਣਗੇ ਕਿਉਂਕਿ ਮੈਂ ਕੋਈ ਸਪੈਸ਼ਲ ਕੇਸ ਵਜੋਂ ਅਪਲਾਈ ਨਹੀਂ ਕੀਤਾ। ਫਿਲਹਾਲ ਹਾਲ ਦੀ ਘੜੀ ਅੱਜ ਛੇ ਜੂਨ ਨੂੰ ਇਹਦੇ ਨੀਚੇ ਅਪਰੂਵ ਦਾ ਬਟਨ ਸ਼ੋ ਨਹੀਂ ਹੋ ਰਿਹਾ। ਇਹ ਤੁਹਾਨੂੰ ਅੱਜ ਜਾਂ ਸਵੇਰੇ ਸੱਤ ਤਰੀਕ ਨੂੰ ਨਜ਼ਰ ਆ ਜਾਵੇਗਾ। ਉਸ ਤੋਂ ਬਾਅਦ ਤੁਸੀਂ ਐਪਲੀਕੇਸ਼ਨ ਨੂੰ ਅਪਰੂਵ ਕਰ ਸਕਦੇ ਹੋ। ਜੇਕਰ ਅਪਰੂਵ ਕਰਨ ਉਪਰੰਤ ਤੁਹਾਨੂੰ ਇਹ ਲੱਗਦਾ ਹੈ ਕਿ ਤੁਹਾਡੀ ਐਪਲੀਕੇਸ਼ਨ ਵਿੱਚ ਕੋਈ ਕਮੀ ਪੇਸ਼ੀ ਰਹਿ ਗਈ ਹੈ ਜਾਂ ਕੋਈ ਗਲਤੀ ਹੋ ਗਈ ਹੈ, ਤਾਂ ਤੁਸੀਂ ਫਿਫਥ ਆਪਸ਼ਨ ਤੇ ਅਨਲੌਕ ਐਪਲੀਕੇਸ਼ਨ ਕਰਕੇ ਖੁਦ ਹੀ ਐਪਲੀਕੇਸ਼ਨ ਨੂੰ ਅਨਲੌਕ ਕਰ ਸਕਦੇ ਹੋ ਅਤੇ ਉਸ ਵਿੱਚ ਚੇਂਜਸ ਕਰਕੇ ਦੁਬਾਰਾ ਉਸ ਨੂੰ ਅਪਰੂਵ ਕਰ ਸਕਦੇ ਹੋ। ਇਹ ਅਨਲੌਕ ਐਪਲੀਕੇਸ਼ਨ ਅਤੇ ਅਪਰੂਵ ਕਰਨ ਦਾ ਪ੍ਰੋਸੈਸ ਤੁਸੀਂ ਵਿਦਇਨ ਟਾਈਮ ਪੀਰੀਅਡ ਹੀ ਕਰ ਸਕਦੇ ਹੋ। ਜਿਸ ਤਰ੍ਹਾਂ ਟਰਾਂਸਫਰ ਦੇ ਅਕੋਰਡਿੰਗ ਤੁਹਾਨੂੰ ਜਿਹੜੀ ਲਾਸਟ ਡੇਟ ਹੈ, ਉਹ ਤੇਰਾਂ ਛੇ ਦੋ ਹਜ਼ਾਰ ਪੱਚੀ ਤੱਕ ਡਾਟਾ ਅਪਡੇਟ ਕਰਨ ਦੀ ਦਿੱਤੀ ਗਈ ਹੈ, ਯਾਨੀ ਕਿ ਤੇਰਾਂ ਤਰੀਕ ਤੱਕ ਤੁਸੀਂ ਐਪਲੀਕੇਸ਼ਨ ਨੂੰ ਕਿੰਨੀ ਵਾਰ ਵੀ ਅਨਲੌਕ ਕਰ ਸਕਦੇ ਹੋ ਅਤੇ ਅਪਰੂਵ ਕਰ ਸਕਦੇ ਹੋ, ਇਹ ਤੁਹਾਡੇ ਹੱਥ ਵਿੱਚ ਹੈ। ਲੇਕਿਨ ਤੇਰਾਂ ਤੋਂ ਬਾਅਦ ਤੁਸੀਂ ਇਸ ਨੂੰ ਅਨਲੌਕ ਜਾਂ ਅਨਵੈਰੀਫਾਈਡ ਨਹੀਂ ਕਰ ਸਕਦੇ। ਇਸ ਕਰਕੇ ਡਾਟੇ ਨੂੰ ਧਿਆਨ ਨਾਲ ਅਪਡੇਟ ਕਰ ਦਿੱਤਾ ਜਾਵੇ। ਤੇਰਾਂ ਤਰੀਕ ਤੋਂ ਬਾਅਦ ਹੀ ਫਿਰ ਸਟੇਸ਼ਨ ਚੁਆਇਸ ਲਈ ਤੁਹਾਡਾ ਪੋਰਟਲ ਓਪਨ ਹੋਵੇਗਾ। ਧੰਨਵਾਦ ਜੀ।